ਬੇਟਾ, ਆਪਣਾ ਆਪਣਾ ਨਾਮ ਦੱਸੋ ਪਹਿਲਾਂ।
Myself Arshdeep Kaur.
Mansirat Kaur.
ਤੇ ਕਿਹੜੇ ਸਕੂਲ ਤੋਂ?
Garden Valley International School.
Garden Valley International School.
ਬੇਟਾ, ਅੱਜ ਜੋ ਪੇਪਰ ਲਿਆ ਗਿਆ ਕੁਆਂਟਮ ਇੰਸਟੀਚਿਊਟ ਵੱਲੋਂ, ਤੁਹਾਡਾ ਰਿਐਲਿਟੀ ਚੈੱਕ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਬੇਸਿਕ ਲੈਵਲ ਅਸੀਂ ਕਲੀਅਰ ਕਰਦੇ ਹਾਂ, ਜੋ ਵੀ ਡਾਊਟ ਹੁੰਦੇ ਨੇ ਉਹ ਸਾਰੇ ਕਲੀਅਰ ਹੁੰਦੇ ਨੇ ਅਤੇ ਸਾਨੂੰ ਬੋਰਡ ਐਗਜ਼ਾਮ ਬਾਰੇ ਵੀ ਪਤਾ ਲੱਗਦਾ ਵੀ ਕਿਵੇਂ ਦਿੱਤੇ ਜਾਂਦੇ ਨੇ।
ਬੇਟਾ, ਗੱਲ ਕਰੀਏ ਕਿੰਨੀ ਕੁ ਸਪੋਰਟ ਮਿਲਦੀ ਹੈ ਪਹਿਲਾਂ ਜਿਹੜੇ ਪੇਪਰ ਲਏ ਗਏ ਨੇ?
ਸਰ, ਵਧੀਆ, ਮਤਲਬ ਪਤਾ ਲੱਗ ਜਾਂਦਾ ਵੀ ਆਪਣਾ ਲੈਵਲ ਕੀ ਹੈ ਅਤੇ ਕੀ ਕੀ ਡਾਊਟਸ ਹੁੰਦੇ ਨੇ ਉਹ ਕਲੀਅਰ ਕਰਨ ਲਈ।
ਇਹ ਕੁਆਂਟਮ ਇੰਸਟੀਚਿਊਟ ਬਾਰੇ ਗੱਲ ਕਰੀਏ, ਕਿੱਦਾਂ ਟੀਚਰ ਨੇ, ਕਿੱਦਾਂ ਤੁਹਾਨੂੰ ਸਿਖਲਾਈ ਦਿੰਦੇ ਨੇ, ਵਧੀਆ ਲੱਗਦਾ ਕਿੱਦਾਂ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਬਹੁਤ ਵਧੀਆ ਟੀਚਰਸ ਨੇ ਅਤੇ ਹਰ ਟਾਈਪ ਦਾ ਡਾਊਟ ਕਲੀਅਰ ਹੁੰਦਾ ਹੈ, ਮੋਸਟ ਬੈਸਟ ਟੀਚਰਸ ਨੇ।
ਹਾਂਜੀ ਬੇਟਾ, ਨਾਮ ਦੱਸੋ ਆਪਣਾ।
ਮੇਰਾ ਨਾਮ ਐਸ਼ਵੀਰ ਕੌਰ ਹੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਨਨਕਾਣਾ ਸਾਹਿਬ ਪਬਲਿਕ ਸਕੂਲ, ਸਮਰਾਲਾ।
ਬੇਟਾ, ਅੱਜ ਜਿਹੜੇ ਪੇਪਰ ਲਏ ਗਏ ਨੇ, ਕਿਹੜੇ ਇੰਸਟੀਚਿਊਟ ਵੱਲੋਂ ਲਏ ਗਏ ਨੇ, ਕਿੱਦਾਂ ਦਾ ਲੱਗਿਆ ਤੁਹਾਨੂੰ, ਕੀ ਕਹਿਣਾ ਚਾਹੋਗੇ ਜਿਹੜਾ ਪੇਪਰ ਲਿਆ?
ਇਹ Quantum Group of Institute ਵੱਲੋਂ ਲਏ ਗਏ ਨੇ ਤੇ ਇਹ ਪੇਪਰ ਦੇ ਕੇ ਮੈਨੂੰ ਕਾਫੀ ਵਧੀਆ ਲੱਗਿਆ ਤੇ ਇਹ ਪੇਪਰ ਮੈਂ ਸਪੈਸ਼ਲ ਰਾੜਾ ਸਾਹਿਬ ਤੋਂ ਦੇਣ ਆਈ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਜੇ ਆਪਾਂ ਇਹ ਪੇਪਰ ਦੇਵਾਂਗੇ, ਜਿਹੜੀ ਆਪਣੀ ਤਿਆਰੀ ਹੋਈ ਹੋਈ ਆ ਉਹਦਾ ਆਪਾਂ ਨੂੰ ਪਤਾ ਚੱਲ ਸਕੂਗਾ ਕਿ ਸਾਡੀ ਕਿੰਨੀ ਤਿਆਰੀ ਹੋਈ ਆ ਤੇ ਕਾਫੀ ਵਧੀਆ ਅਸੀਂ ਬੋਰਡ ਦੇ ਵਿੱਚ ਵੀ ਕਰ ਪਾਵਾਂਗੇ, ਕਿਉਂਕਿ ਇਹ ਪੇਪਰ ਉੱਦਾਂ ਹੀ ਲੈ ਰਹੇ ਨੇ ਜਿੱਦਾਂ ਬੋਰਡ ਵਾਲੇ ਲੈਂਦੇ ਨੇ।
ਕਿੰਨਾ ਕੁ ਮੋਰਲ ਸਪੋਰਟ ਮਿਲਿਆ ਤੁਹਾਨੂੰ ਇਹ ਪੇਪਰ ਜਿਹੜਾ ਤੁਸੀਂ ਦਿੱਤਾ ਅੱਜ?
ਕਾਫੀ ਸਪੋਰਟ ਮਿਲਿਆ ਮੈਨੂੰ ਇਹਦੇ ਤੋਂ।
ਜਿਹੜੇ ਇੰਸਟੀਚਿਊਟ ਵਾਲੇ ਕਿੱਦਾਂ ਟ੍ਰੇਨਿੰਗ ਦਿੰਦੇ ਨੇ, ਕਿਵੇਂ ਕੀ ਕਹਿਣਾ ਚਾਹੋਗੇ ਜਿਹੜਾ ਇੰਸਟੀਚਿਊਟ ਤੁਸੀਂ ਪੜ੍ਹਦੇ ਹੋ?
ਕਾਫੀ ਵਧੀਆ ਤਰੀਕੇ ਨਾਲ ਟ੍ਰੇਨਿੰਗ ਦਿੰਦੇ ਨੇ, ਮੀਨ ਤੁਹਾਨੂੰ ਕਾਫੀ ਸਪੋਰਟ ਕਰਦੇ ਨੇ। ਉਹ ਕਹਿੰਦੇ ਨੇ ਕਿ ਜਿਹੜਾ ਵੀ ਤੁਹਾਨੂੰ ਡਾਊਟ ਆ, ਤੁਸੀਂ ਜਦੋਂ ਮਰਜ਼ੀ ਆ ਕੇ ਉਹਨਾਂ ਤੋਂ ਪੁੱਛ ਸਕਦੇ ਹੋ ਤੇ ਸਰ ਹਮੇਸ਼ਾ ਹੀ ਸਾਨੂੰ ਬਹੁਤ ਹੀ ਵਧੀਆ ਗਾਈਡੈਂਸ ਦਿੰਦੇ ਆ।
ਹਾਂਜੀ ਬੇਟਾ, ਕੀ ਨਾਮ ਹੈ?
ਗੁੱਡ ਮਾਰਨਿੰਗ, ਮੇਰਾ ਨਾਮ ਮਹਿਕ ਆ।
ਕਿਹੜੇ ਸਕੂਲ ਤੋਂ?
Government Girls Senior Secondary Smart School.
ਜਿਹੜੇ ਅੱਜ ਪੇਪਰ ਲੈ ਕੇ ਨੇ, ਕਿਹੜੇ ਇੰਸਟੀਚਿਊਟ ਵੱਲੋਂ ਲੈ ਕੇ ਨੇ ਤੇ ਕਿੱਦਾਂ ਲੱਗਾ ਤੁਹਾਨੂੰ?
Quantum Group of Institution ਵੱਲੋਂ ਪੇਪਰ ਲਏ ਗਏ ਨੇ ਤੇ ਪੇਪਰ ਬੋਰਡ ਰਿਐਲਿਟੀ ਟੈਸਟ ਨੇ। ਇੰਨਾ ਪਤਾ ਲੱਗ ਜਾਂਦਾ ਵੀ ਬੋਰਡ ਵਗੈਰਾ 'ਚ ਕਿਵੇਂ ਪੇਪਰ ਆਉਂਦਾ, ਜਿਵੇਂ ਉਹਨੂੰ ਅਟੈਂਪਟ ਕਰਨ ਦਾ ਵੇ ਪਤਾ ਲੱਗ ਜਾਂਦਾ ਵਾ।
ਕਿੰਨੀ ਕੁ ਸਪੋਰਟ ਮਿਲਦੀ ਹੈ ਜਿਹੜੇ ਫਾਈਨਲ ਪੇਪਰ ਹੋਣੇ ਆ ਤੁਹਾਡੇ, ਕਿੰਨੀ ਕੁ ਸਪੋਰਟ ਆ ਜਿਹੜੀ ਤੁਹਾਨੂੰ
ਸਪੋਰਟ ਪੂਰੀ ਮਿਲਦੀ ਆ, ਪੂਰੀ ਸਪੋਰਟ। ਹਰ ਇੱਕ ਪੇਪਰ ਤੋਂ ਪਹਿਲਾਂ ਸਾਡੀ ਰਿਵੀਜ਼ਨ ਇੰਨੀ ਵਧੀਆ ਤਰ੍ਹਾਂ ਹੁੰਦੀ ਆ। ਪੇਪਰ 'ਚ ਕਦੇ ਵੀ ਮੈਂ 50 ਤੋਂ ਨੀਚੇ ਸਕੋਰ ਕਦੇ ਨਹੀਂ ਕੀਤੇ। ਜਿੰਨੇ ਬੱਚੇ ਨੇ ਸਭ ਦੇ ਹਮੇਸ਼ਾ ਹੀ ਸਾਡੇ ਇਸ ਇੰਸਟੀਚਿਊਟ ਤੋਂ ਹਮੇਸ਼ਾ ਹੀ ਮੈਰਿਟ ਆਉਂਦੀ ਆ। 10th 'ਚ ਹੋ ਜਾਵੇ, ਪਲੱਸ 2 'ਚ ਹੋ ਜਾਵੇ, ਇੰਨੇ ਵਧੀਆ ਤਰ੍ਹਾਂ ਪੜ੍ਹਾਉਂਦੇ ਨੇ। ਹਰ ਇੱਕ ਪੇਪਰ ਤਿਆਰੀ ਇੰਨੀ ਵਧੀਆ ਤਰ੍ਹਾਂ ਹੁੰਦੀ ਆ ਉਹਦੀ।
ਜਿਹੜੇ ਹੋਰ ਵੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜਾ ਕੁਆਂਟਮ ਇੰਸਟੀਚਿਊਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਨੂੰ ਇਹੀ ਕਹੂੰਗੀ ਵੀ ਸਾਰੇ ਜਿੰਨਾ ਤੋਂ ਮਤਲਬ ਹੋ ਸਕੇ ਇਸ ਇੰਸਟੀਚਿਊਟ ਨੂੰ ਜੁਆਇਨ ਕਰੋ। ਤੁਹਾਨੂੰ ਵਧੀਆ ਸਟੱਡੀ ਮਿਲੂਗੀ ਉਰੇ, ਪੂਰਾ ਸਪੋਰਟ ਮਿਲਦਾ ਟੀਚਰਸ ਦਾ। ਫਿਜ਼ਿਕਸ, ਕੈਮਿਸਟਰੀ ਦੇ ਬੈਸਟ ਟੀਚਰ ਨੇ ਉਰੇ, ਸਾਡੇ ਸਕੂਲ ਨਾਲੋਂ ਵੀ ਬੈਸਟ ਟੀਚਰ ਪੜ੍ਹਾਉਂਦੇ ਨੇ ਉਰੇ। ਕਾਫੀ ਵਧੀਆ ਲੱਗਿਆ ਇੱਥੇ ਲੱਗ ਕੇ।
ਬੱਚਿਓ, ਜਿਹੜਾ ਪੇਪਰ ਲਿਆ ਗਿਆ ਅੱਜ, ਤੇ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਤੇ ਸਕੂਲ ਦਾ ਨਾਮ ਦੱਸੋ।
ਮੇਰਾ ਨਾਮ ਗੁਰਕਰਨ ਸਿੰਘ ਹੈ ਜੀ, ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ।
ਤੇ ਮੇਰਾ ਨਾਮ ਭਵਿਸ਼ਯ, ਮੈਂ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਦਿਆਲਪੁਰ ਤੋਂ ਹਾਂ।
ਜਿਹੜਾ ਅੱਜ ਪੇਪਰ ਲਿਆ ਗਿਆ ਕੁਆਂਟਮ ਇੰਸਟੀਚਿਊਟ ਤੋਂ, ਤੁਹਾਡਾ ਮੋਰਲ ਸਪੋਰਟ ਲਈ ਲਿਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕੀ ਸਿੱਖਿਆ ਤੁਸੀਂ?
ਇਸ ਤੋਂ ਸਾਨੂੰ ਮੋਟੀਵੇਸ਼ਨ ਮਿਲ ਰਿਹਾ ਕਿ ਅਸੀਂ ਬੋਰਡ ਦੇ ਵਿੱਚ ਇਸ ਤੋਂ ਵੀ ਉੱਪਰ ਨੰਬਰ ਲੈ ਸਕਦੇ ਹਾਂ।
ਜਿਹੜੇ ਹਿਸਾਬ ਦਾ ਅੱਜ
ਇਹ ਤੋਂ ਸਾਨੂੰ ਸਾਡੇ ਲੈਵਲ ਦਾ ਪਤਾ ਚੱਲਦਾ ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ ਅਤੇ ਬੋਰਡ 'ਤੇ ਅਸੀਂ ਇਹ ਤੋਂ ਹੋਰ ਵਧੀਆ ਕਰ ਸਕਦੇ ਹਾਂ।
ਹਾਂਜੀ।
ਤੇ ਆਪਾਂ ਗੱਲ ਕਰੀਏ ਵੀ ਕੀ ਇਹ 'ਚ ਸਿੱਖਣ ਤੋਂ ਮਿਲਿਆ, ਜਿਹੜਾ ਪੇਪਰ ਤੁਸੀਂ ਅੱਜ ਦਿੱਤੇ ਨੇ, ਤੁਹਾਨੂੰ ਕਿੰਨਾ ਕੁ ਇਹਦੇ ਨਾਲ ਐਕਸਪੀਰੀਅੰਸ ਜਿਹੜਾ ਪੱਕੇ ਪੇਪਰਾਂ ਦਾ ਹੈਗਾ, ਕਿੰਨਾ ਐਕਸਪੀਰੀਅੰਸ ਹੋ ਗਿਆ?
ਇਹਨਾਂ ਨਾਲ ਦੇਖੋ ਸਾਨੂੰ ਟਾਈਮ ਮੈਨੇਜਮੈਂਟ ਦਾ ਪਤਾ ਲੱਗਿਆ ਵੀ ਕਿਵੇਂ ਟਾਈਮ ਮੈਨੇਜਮੈਂਟ ਸਹੀ ਕਰਨੀ ਹੈ ਅਤੇ ਹੋਰ ਬਹੁਤ ਚੀਜ਼ਾਂ ਪਤਾ ਲੱਗਿਆ ਜਿਹੜਾ ਅਸੀਂ ਧਿਆਨ ਰੱਖ ਕੇ ਬੋਰਡ ਦੇ ਪੇਪਰ ਦੇਵਾਂਗੇ।
ਜੇ ਆਪਾਂ ਕੁਆਂਟਮ ਇੰਸਟੀਚਿਊਟ ਦੀ ਗੱਲ ਕਰੀਏ, ਕਿੱਦਾਂ ਇਹਨਾਂ ਦਾ ਹੈਗਾ ਪੜ੍ਹਾਈ ਦਾ ਸਿਸਟਮ, ਕਿੱਦਾਂ ਠੀਕ ਲੱਗਿਆ?
ਬਹੁਤ ਵਧੀਆ ਟੀਚ ਕਰਦੇ ਨੇ ਸਰ ਵੀ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ ਬਹੁਤ ਵਧੀਆ ਟੀਚ ਕਰਦੇ ਨੇ, ਮੈਮ ਨੇ ਉਹ ਵੀ ਬਹੁਤ ਵਧੀਆ ਟੀਚ ਕਰਦੇ ਨੇ, ਉਹਨਾਂ ਦੇ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ ਹੈ।
ਹਾਂਜੀ, ਤੁਸੀਂ ਬੋਲੋ।
ਮੈਂ ਵੀ ਆਹੀ ਵੀ ਵਧੀਆ ਪੜ੍ਹਾਉਂਦੇ ਨੇ ਜੀ ਅਤੇ ਬਹੁਤ ਵਧੀਆ ਪੜ੍ਹਾਉਣ ਦਾ ਤਰੀਕਾ, ਸਾਰੇ ਰੈਗੂਲਰ ਟੈਸਟ ਹੁੰਦੇ ਨੇ, ਰਿਵੀਜ਼ਨ ਪ੍ਰੋਪਰ ਹੁੰਦੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਿਖਿਲ ਰਾਣਾ ਜੀ।
ਇਹ ਕਿੱਥੇ ਪੜ੍ਹਦੇ ਹੋ?
ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ, ਦਿਆਲਪੁਰ।
ਜਿਹੜਾ ਅੱਜ ਪੇਪਰ ਲਿਆ ਗਿਆ, ਕਿਹਦੇ ਵੱਲੋਂ ਲਿਆ ਗਿਆ?
ਆ ਪੇਪਰ ਲਿਆ ਗਿਆ ਜੀ ਕੁਆਂਟਮ ਇੰਸਟੀਚਿਊਟ ਦੇ ਦੁਆਰਾ ਅਤੇ ਜਿਹੜਾ ਪੇਪਰ ਆਇਆ ਤਾਂ ਸਰ ਠੀਕ ਸੀਗਾ, ਮਤਲਬ ਜਿਹੜੇ ਬੱਚਾ ਪੜ੍ਹ ਕੇ ਆਇਆ ਤਾਂ ਉਹ ਬਿਲਕੁਲ ਇਹਨੂੰ ਈਜ਼ੀ ਵੇ ਨਾਲ ਕਰ ਸਕਦਾ ਅਤੇ ਪੇਪਰ ਇੰਨਾ ਡਿਫੀਕਲਟ ਵੀ ਨਹੀਂ ਸੀ, ਮੀਡੀਅਮ ਲੈਵਲ ਦਾ ਸੀ, ਬੱਚੇ ਦੇ ਲੈਵਲ ਦਾ ਵੀ ਉਹ ਕਰ ਸਕੇ ਇਹਨੂੰ ਪੇਪਰ ਨੂੰ।
ਇੱਕ ਬੇਟਾ ਗੱਲ ਦੱਸੋ, ਜਿਹੜੇ ਪੇਪਰ ਲਏ ਜਾ ਰਹੇ ਨੇ, ਪਹਿਲਾਂ ਤੁਹਾਨੂੰ ਪ੍ਰੀ ਐਗਜ਼ਾਮ ਲਏ ਜਾਂਦੇ ਨੇ, ਜਿਹੜੇ ਤੁਹਾਨੂੰ ਕੀ ਸਪੋਰਟ ਮਿਲਦੀ ਹੈ ਜਿਹੜੇ ਤੁਹਾਡੇ ਫਾਈਨਲ ਐਗਜ਼ਾਮ ਹੁੰਦੇ?
ਸਰ, ਆਹ ਜਿਹੜੇ ਪ੍ਰੀ ਬੋਰਡ ਐਗਜ਼ਾਮ ਆ ਨਾ, ਇਹਨਾਂ ਤੋਂ ਸਾਨੂੰ ਲੱਗ ਜਾਂਦਾ ਪਤਾ ਵੀ ਅਸੀਂ ਕਿਹੜੀ ਚੀਜ਼ 'ਚ ਜ਼ਿਆਦਾ ਲੈਕ ਕਰ ਰਹੇ ਹਾਂ ਅਤੇ ਕਿਹੜੀ ਚੀਜ਼ ਸਾਨੂੰ ਨਹੀਂ ਚੰਗੀ ਤਰ੍ਹਾਂ ਆਉਂਦੀ ਹੈਗੀ। ਜਿਹੜੀ ਚੀਜ਼ ਸਾਨੂੰ ਨਹੀਂ ਚੰਗੀ ਤਰ੍ਹਾਂ ਆਉਂਦੀ, ਫਿਰ ਉਹਦੇ ਉੱਪਰ ਅਸੀਂ ਹੋਰ ਕੰਸੰਟਰੇਟ ਦੇਵਾਂਗੇ ਅਤੇ ਸਰ ਉਹ ਬੋਰਡ ਵਾਲੇ ਪੇਪਰ 'ਚ ਵਧੀਆ ਸਕਸੈਸ ਕਰਾਂਗੇ। ਵਧੀਆ ਸਕੋਰ।
ਕੀ ਕਹਿਣਾ ਚਾਹੋਗੇ ਕੁਆਂਟਮ ਇੰਸਟੀਚਿਊਟ ਵਾਲੇ ਨੂੰ, ਵਧੀਆ ਕੰਮ ਕਰ ਰਹੇ ਨੇ ਬਹੁਤ?
ਹਾਂਜੀ ਸਰ, ਕੁਆਂਟਮ ਇੰਸਟੀਚਿਊਟ ਐਨ ਵਧੀਆ ਪੜ੍ਹਾ ਰਹੇ ਆ ਅਤੇ ਬਾਕੀ ਜਿਹੜੇ ਸਰ ਟੀਚਰਸ ਨੇ ਉੱਥੇ ਬਿਲਕੁਲ ਵਧੀਆ ਪੜ੍ਹਾਉਂਦੇ ਆ।
ਹਾਂਜੀ, ਨਾਮ ਦੱਸੋ ਆਪਣਾ।
Malvinder Singh, plus 2 class.
ਕਿਹੜਾ school?
Government senior secondary boys.
Quantum institute ਦੇ ਵਿੱਚ ਪੜ੍ਹਦੇ ਹੋ ਨਾ?
ਹਾਂਜੀ।
ਅੱਜ ਇਹਨਾਂ ਨੇ ਜਿਹੜੇ ਰਿਐਲਿਟੀ ਚੈੱਕ ਜਿਹੜੇ ਪੇਪਰ ਲੈ ਗਏ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਪੇਪਰ 'ਚ ਵਧੀਆ ਗੱਲ ਆ ਜੋ ਕਿ ਪੇਪਰ ਲਿੱਤੇ ਨੇ ਤਾਂ ਕਿ ਪੰਜਾਬ ਬੋਰਡ ਦੇ ਪ੍ਰੀ ਬੋਰਡਸ ਦੀ ਤਿਆਰੀ ਵੀ ਹੋ ਜਾਂਦੀ ਹੈ, ਨਾਲ ਪ੍ਰੀ ਬੋਰਡ 'ਚ ਵੀ ਸੌਖਾ ਹੋ ਜਾਊਗਾ ਥੋੜ੍ਹਾ, ਨਾਲੇ ਸਿਲੇਬਸ ਵੀ ਕਵਰ ਹੋ ਜਾਊਗਾ ਸਾਰਾ।
ਕਿੰਨੀ ਕੁ ਸਪੋਰਟ ਮਿਲਦੀ ਹੈ, ਕਿੰਨੀ ਕੁ ਮੋਰਲ ਸਪੋਰਟ ਮਿਲਿਆ ਤੁਹਾਨੂੰ ਜਿਹੜਾ ਪੇਪਰ ਦਿੱਤੇ ਨੇ ਤੁਸੀਂ ਜਿਹੜੇ?
ਸਹੀ ਸਹੀ ਸਪੋਰਟ ਮਿਲਦੀ ਹੈ, ਨਾਲੇ ਪੇਪਰ 'ਚ ਵਧੀਆ ਤਿਆਰੀ ਵੀ ਹੋ ਜਾਂਦੀ ਹੈ ਨਾਲ ਨਾਲ।
ਇੰਸਟੀਚਿਊਟ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੁਆਂਟਮ?
ਇੰਸਟੀਚਿਊਟ ਵਧੀਆ ਜੀ, ਵਧੀਆ ਤਿਆਰੀ ਕਰਾਉਂਦੇ ਨੇ, ਸਾਰਾ ਕੁਛ ਵਧੀਆ ਮੈਨੇਜ ਕਰ ਲੈਂਦੇ ਨੇ, ਐਕਸਟਰਾ ਟਾਈਮ ਵੀ ਦੇ ਦਿੰਦੇ ਨੇ।
ਜੀ ਮੈਮ, ਨਾਮ ਦੱਸੋ ਆਪਣਾ।
ਮੇਰਾ ਨਾਮ ਰੁਪਿੰਦਰ ਕੌਰ ਹੈ, ਮੈਂ ਕੁਆਂਟਮ ਇੰਸਟੀਚਿਊਟ ਦੀ ਮੈਂਬਰ ਹਾਂ ਅਤੇ ਅਸੀਂ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਬੋਰਡ ਰਿਐਲਿਟੀ ਐਗਜ਼ਾਮਸ ਕੰਡਕਟ ਕਰ ਰਹੇ ਹਾਂ ਅਤੇ ਸਾਡੇ ਐਗਜ਼ਾਮਸ ਕੰਡਕਟ ਕਰਨ ਦਾ ਮੇਨ ਮੋਟਿਵ ਇਹੀ ਹੈ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਸੀਰੀਅਸ ਹੋ ਕੇ ਆਪਣੇ ਜਿਹੜੇ ਬੋਰਡਸ ਆ ਉਹਨਾਂ ਲਈ ਪ੍ਰੀਪੇਅਰ ਕਰਨ ਅਤੇ ਆਪਣੀ ਜਿਹੜੀ ਸਟੱਡੀ ਆ ਉਹਨੂੰ ਬਹੁਤ ਜ਼ਿਆਦਾ ਲੀਨੀਐਂਟਲੀ ਨਾ ਲੈਣ, ਕਿਉਂਕਿ ਇਹੀ ਹੁਣ ਟਾਈਮ ਆ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਪ੍ਰੀਪੇਅਰ ਕਰਨ ਅਤੇ ਉਹਨਾਂ ਕੋਲ ਟਾਈਮ ਦੀ ਹੁਣ ਸ਼ੋਰਟੇਜ ਆ, ਤਾਂ ਉਹ ਜਿੰਨਾ ਮੈਕਸੀਮਮ ਯੂਟੀਲਾਈਜ਼ ਕਰ ਸਕਦੇ ਆ ਟਾਈਮ ਨੂੰ, ਉਨਾ ਜ਼ਿਆਦਾ ਕਰਨ।
ਰਿਜ਼ਲਟ ਵਗੈਰਾ ਦੀ ਗੱਲ ਕਰੀਏ ਮੈਮ, ਕਦੋਂ ਇਹਦਾ ਰਿਜ਼ਲਟ ਆਉਣਾ ਤੇ ਕਿੱਥੇ ਤੁਸੀਂ ਇਹਨੂੰ ਸ਼ੋਅ ਕਰਨਾ?
ਰਿਜ਼ਲਟ ਸਰ ਅਸੀਂ 1 ਤਰੀਕ ਨੂੰ, 1 ਜਨਵਰੀ ਨੂੰ ਅਪਲੋਡ ਕਰਾਂਗੇ ਆਪਣੀ ਅਫੀਸ਼ੀਅਲ ਵੈਬਸਾਈਟ 'ਤੇ। ਕੁਆਂਟਮ ਇੰਸਟੀਟਿਊਟ ਦੀ ਜੋ ਅਫੀਸ਼ੀਅਲ ਵੈਬਸਾਈਟ ਆ, ਉਹਦੇ 'ਤੇ ਰਿਜ਼ਲਟ ਆ ਜਿਹੜਾ ਅਪਲੋਡ ਹੋਊਗਾ। ਪਲੱਸ ਅਸੀਂ ਨਾਲ ਦੀ ਨਾਲ ਹੀ ਪੇਪਰ ਸ਼ੋਅ ਵੀ ਕਰਾਂਗੇ ਤਾਂ ਕਿ ਪੇਰੈਂਟਸ ਨੂੰ ਬੱਚਿਆਂ ਦੀ ਪਰਫੋਰਮੈਂਸ ਦਿਖਾਈ ਜਾਵੇ ਕਿ ਉਹਨਾਂ ਨੇ ਪੇਪਰ ਦੇ ਵਿੱਚ ਕਿੱਦਾਂ ਦਾ ਪਰਫੋਰਮ ਕੀਤਾ ਹੈ।
ਮੇਨ ਮੋਟਿਵ ਮੈਡਮ, ਜਿਹੜੇ ਪੇਪਰ ਲਏ ਗਏ ਨੇ, ਇਹ ਕੀ ਸੀ ਮੇਨ ਮੋਟਿਵ ਇਹਦਾ ਜਿਹੜਾ ਤੁਸੀਂ ਲੈ ਗਏ?
ਮੇਨ ਮੋਟਿਵ ਇਹੀ ਸੀਗਾ ਕਿ ਜੋ ਹੁਣ 9th ਤੋਂ ਬਾਅਦ ਬੱਚਿਆਂ ਨੇ 10th ਦੇ ਵਿੱਚ ਬੋਰਡ ਦੇ ਵਿੱਚ ਅਪੀਅਰ ਹੋਣਾ ਹੈ ਅਤੇ ਪਲੱਸ 1 ਵਾਲੇ ਨੇ ਪਲੱਸ 2 ਦੇ ਵਿੱਚ ਅਪੀਅਰ ਹੋਣਾ ਹੈ ਬੋਰਡ ਦੇ ਲਈ, ਤਾਂ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਸੀਰੀਅਸ ਹੋ ਜਾਣ, ਆਪਣੀ ਸਟੱਡੀਜ਼ ਨੂੰ ਨਿਗਲੈਕਟ ਨਾ ਕਰਨ ਅਤੇ ਜ਼ਿਆਦਾ ਸੀਰੀਅਸ ਹੋ ਕੇ ਕਰਨ। ਇਸੇ ਕਰਕੇ ਅਸੀਂ ਬੋਰਡ ਰਿਐਲਿਟੀ ਲੈ ਰਹੇ ਹਾਂ ਤਾਂ ਕਿ ਉਹਨਾਂ ਨੂੰ ਬੋਰਡ ਦਾ ਜਿਹੜਾ ਅਸਲੀ ਐਟਮੋਸਫੇਅਰ ਆ, ਕਿਵੇਂ ਪੇਪਰ ਕੰਡਕਟ ਕੀਤੇ ਜਾਣੇ, ਕਿੱਦਾਂ ਦੇ ਇਨਵੀਜੀਲੇਟਰਸ ਹੋਣਗੇ, ਕੀ ਕੀ ਉੱਥੇ ਹੋਊਗਾ ਨਾ, ਉਹ ਸਭ ਉਹਨਾਂ ਨੂੰ ਪਤਾ ਲੱਗੇ। ਪਲੱਸ ਜਿਹੜੀ ਉਹਨਾਂ ਦੀ ਵੀਕਨੈਸ ਹੋਊਗੀ, ਜੋ ਵੀ ਉਹਨਾਂ ਦੇ ਵੀਕ ਪੁਆਇੰਟਸ ਰਹਿ ਚੁੱਕੇ ਨੇ ਪੂਰੇ ਈਅਰ ਦੇ ਵਿੱਚ ਨਹੀਂ ਉਹਨਾਂ ਨੇ ਕਰੇ, ਉਹ ਉਹਨਾਂ ਨੂੰ ਪਤਾ ਚੱਲੂਗਾ ਕਿ ਕਿੱਥੇ ਕਿੱਥੇ ਹਜੇ ਵੀ ਉਹ ਲੈਕ ਕਰ ਰਹੇ ਨੇ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਸਰ ਕੁਆਂਟਮ ਇੰਸਟੀਟਿਊਟ ਵੱਲੋਂ ਹੁਣ ਜੋ ਜਨਵਰੀ ਦਾ ਮੰਥ ਰਹਿ ਗਿਆ ਹੈ, ਬੱਚਿਆਂ ਵਾਸਤੇ ਫੁੱਲ ਰਿਵੀਜ਼ਨ ਕਲਾਸਿਸ ਦੇ ਰਹੇ ਹਾਂ ਸਾਇੰਸ ਅਤੇ ਮੈਥਸ ਦੀਆਂ, ਕਿਉਂਕਿ ਇਹ ਜ਼ਿਆਦਾ ਮੇਨ ਸਬਜੈਕਟ ਨੇ, ਤਾਂ ਸਾਡਾ ਪ੍ਰਾਇਮਰੀ ਫੋਕਸ ਇਹੀ ਰਹੂਗਾ ਕਿ ਬੱਚੇ ਇਹਨਾਂ ਦੇ ਵਿੱਚੋਂ ਇੱਕ ਵੀ ਮਾਰਕ ਕਰਕੇ ਆਪਣੀ ਜਿਹੜੀ ਪਰਸੈਂਟੇਜ ਆ ਓਵਰਆਲ ਉਹਨੂੰ ਘਟਾ ਨਾ ਪਾਉਣ। ਤਾਂ ਕਰਕੇ ਹੁਣ ਅਸੀਂ ਜਨਵਰੀ ਤੋਂ ਸਟਾਰਟ ਕਰ ਰਹੇ ਹਾਂ ਰਿਵੀਜ਼ਨ ਕਲਾਸਿਸ ਮੈਥਸ ਅਤੇ ਸਾਇੰਸ ਲਈ।
ਠੀਕ ਹੈ ਮੈਮ, thank you.